Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਬੈਨਰ ਹੇਠ ਕਿਸਾਨਾਂ ਵਲੋਂ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਵਿਖੇ ਨੈਸ਼ਨਲ ਹਾਈਵੇ ਜਾਮ। ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਹਾਈਵੇ ਜਾਮ। ਬੱਬਰੀ ਬਾਈਪਾਸ ਵਿਖੇ ਟੈਂਟ ਲਗਾ ਕੇ ਹਾਈਵੇ ਚੌਂਕ 'ਚ ਲਗਾਇਆ ਧਰਨਾ। ਮੁੱਖ ਮੰਗਾਂ: ਗੰਨੇ ਦਾ ਰੇਟ 450 ਰੁਪਏ ਕੁਇੰਟਲ ਕੀਤਾ ਜਾਵੇ। ਡੀਜ਼ਲ ਪੈਟਰੋਲ ਦੇ ਰੇਟ 'ਚ ਵਾਧੇ ਨੂੰ ਪੰਜਾਬ ਸਰਕਾਰ ਤੁਰੰਤ ਵਾਪਸ ਲਵੇ। ਬਿਜਲੀ ਦੀ ਖਪਤ ਵਿੱਚ ਜੋ ਵਾਧਾ ਕੀਤਾ ਹੈ, ਉਹ ਸਰਕਾਰ ਵਾਪਸ ਲਵੇ। ਡੈਪ ਖਾਦ ਨੂੰ ਪੂਰਾ ਕੀਤਾ ਜਾਵੇ। ਹਾਈਵੇ ਜਾਮ ਕਾਰਨ ਟ੍ਰੈਫਿਕ ਪ੍ਰਭਾਵਿਤ, ਲੱਗਾ ਲੰਬਾ ਜਾਮ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਸੋਨੂ ਚੱਢਾ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ। ਧਰਨਾ ਲਾਉਣ ਦਾ ਮੁੱਖ ਏਜੰਡਾ ਇਹ ਆ ਜੀ ਕਿ ਇਹਨਾਂ ਨੇ ਡੀਜ਼ਲ, ਪੈਟਰੋਲ ਔਰ ਸਾਡੇ ਬੱਤੀ ਦੀਆਂ ਦਰਾਂ ਵਿੱਚ ਜਿਹੜਾ ਬਹੁਤ ਤਗੜਾ ਵਾਧਾ ਕੀਤਾ, ਜੋ ਹਰ ਘਰ ਦੀ ਰਸੋਈ ਤੇ ਇੱਕ ਬਹੁਤ ਵੱਡਾ ਜਿਹੜਾ ਬੋਝ ਪਿਆ। ਦੂਸਰੀ ਬੇਨਤੀ ਸਾਡੀ ਇਹ ਆ ਵੀ ਮੁੱਖ ਮੰਤਰੀ ਸਾਹਿਬ ਨੇ ਜੋ ਸਾਡੇ ਹੜ੍ਹ ਨਾਲ ਦਰਿਆ ਦੇ ਪਾਣੀ ਦਾ ਨੁਕਸਾਨ ਹੋਇਆ ਹੈ, ਉਹਨਾਂ ਵਾਅਦਾ ਕੀਤਾ ਵੀ ਮੁਰਗੀ ਮਰ ਜੂ, ਬੱਕਰੀ ਮਰ ਜੂ ਤੇ ਮੇਰਾ ਮੁਆਵਜ਼ਾ ਦਊਂਗਾ। ਅਜੇ ਤੱਕ ਪੰਜ ਪੈਸੇ ਵੀ ਸਰਕਾਰ ਨੇ ਜਿਹੜੇ ਉਹ ਨਹੀਂ ਦਿੱਤੇ। ਤੇ ਵਿਰੋਧੀ ਧਿਰ ਦੇ ਨੇਤਾ ਸਾਡੇ ਪ੍ਰਤਾਪ ਸਿੰਘ ਬਾਜਵਾ ਨੇ, ਉਹਨੇ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ ਵੀ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਉਹ ਦੇਣਾ ਚਾਹੀਦਾ। ਉਹ ਵੀ ਵਿਧਾਨ ਸਭਾ 'ਚ ਉਹਨਾਂ ਨੇ ਕੋਈ ਕਿਸਾਨਾਂ ਦੀ ਗੱਲ ਜਿਹੜੀ ਉਹ ਨਹੀਂ ਕੀਤੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਕਿਸਾਨਾਂ ਲਈ ਹਾਅ ਦਾ ਨਾਅਰਾ ਮਾਰੂਗਾ, ਕਿਸਾਨ ਉਹਦੇ ਨਾਲ ਤੁਰਨਗੇ।
ਸਰਕਾਰ ਦੀ ਨਾਕਾਮਗੀ ਆ। ਮੁੱਖ ਏਜੰਡਾ ਸਾਡਾ ਇਹ ਆ ਵੀ ਜਿਹੜੀ ਝੋਨੇ ਦੀ ਪੈਡੀ ਦਾ ਸੀਜ਼ਨ ਚੱਲ ਜਿਹੜਾ ਵਾ, ਉਹ 10 ਦਿਨ ਰਹਿ ਗਏ ਆ, 10 ਦਿਨਾਂ ਨੂੰ ਪੈਡੀ ਦਾ ਸੀਜ਼ਨ ਚੱਲ ਜਾਣਾ ਤੇ ਅਜੇ ਤੱਕ ਸਰਕਾਰ ਕੋਲ ਕੋਈ ਵੀ ਪੁਖਤਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ ਵੀ ਸਰਕਾਰ ਨੇ ਝੋਨਾ ਖਰੀਦ ਕੇ ਕਿੱਥੇ ਲਾਉਣਾ, ਕਿੱਧਰ ਨੂੰ ਘੱਲਣਾ, ਕਿਉਂਕਿ ਜਿੰਨੇ ਸ਼ੈਲਰ ਮਾਲਕ ਆ ਉਹ ਕਹਿੰਦੇ ਸਾਡੇ ਕੋਲ ਸਪੇਸ ਹੀ ਹੈ ਨਹੀਂ ਆ, ਕੋਈ ਸਾਡੇ ਕੋਲ ਜਗ੍ਹਾ ਨਹੀਂ, ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਨੇਪਰੇ ਚੜ੍ਹਾਈ, ਅਸੀਂ ਆਪਣੇ ਸ਼ੈਲਰਾਂ ਦੇ ਉੱਤੇ ਕੋਈ ਝੋਨਾ ਨਹੀਂ ਲਾਵਾਂਗੇ। ਝੋਨਾ ਇੱਕ ਇਹੋ ਜਿਹੀ ਫਸਲ ਆ, ਨਾ ਉਹਨੂੰ ਆੜ੍ਹਤੀਆ ਰੱਖ ਸਕਦਾ, ਨਾ ਉਹਨੂੰ ਜੱਟ ਰੱਖ ਸਕਦਾ ਘਰ, ਤੇ ਨਾ ਉਹਨੂੰ ਕਿਸੇ ਗੋਦਾਮ 'ਚ ਸਰਕਾਰ ਲਾ ਸਕਦੀ ਆ। ਉਹ ਸ਼ੈਲਰਾਂ ਕੋਲ ਲੱਗਣਾ, ਸ਼ੈਲਰਾਂ ਨੇ ਸਾਂਭ ਕੇ ਆਪਣੇ ਜਿਹੜੇ ਉਹ ਚੱਕੇ ਲਾਉਣੇ ਆ, ਫਿਰ ਪੂਰਾ ਸਾਲ ਉਹਨਾਂ ਨੇ ਪੀੜਨਾ। ਇਹਦੇ ਮੇਨ ਏਜੰਡਾ ਜਿਹੜਾ ਸਾਡਾ ਅੱਜ ਝੋਨੇ ਦਾ ਵੀ ਪੈਡੀ ਜਿਹੜੀ ਉਹ ਤਿਆਰ ਹੋਈ ਆ ਤੇ ਸਰਕਾਰ ਜਿਹੜੀ ਆ ਉਹ ਚੁੱਪ ਕਰਕੇ ਸੁੱਤੀ ਆ, ਕੋਈ ਉਹਨਾਂ ਦਾ ਸੰਜੀਦਾ ਨਹੀਂ। ਦੂਜਾ ਸਾਡਾ ਮੰਗ ਆ ਕਿ ਜਿਹੜੀ ਗੰਨੇ ਦਾ ਸੀਜ਼ਨ ਆ ਉਹ ਉੱਪਰ ਆ ਗਿਆ ਸਾਡੇ, ਉਹਦੇ ਵਾਸਤੇ ਸਰਕਾਰ ਨੇ ਨਾ ਅਜੇ ਤੱਕ ਕੋਈ ਰੇਟ ਐਲਾਨ ਕੀਤਾ, ਨਾ ਅਜੇ ਤੱਕ ਕੋਈ ਡੇਟ ਐਲਾਨ ਕੀਤੀ ਵੀ ਕਿੰਨੀ ਤਰੀਕ ਨੂੰ ਆਪਾਂ ਮਿੱਲਾਂ ਚਲਾਉਣਗੇ ਤੇ ਕੀ ਰੇਟ ਦੇਵਾਂਗੇ, ਕਿਉਂਕਿ ਰੈੱਡ ਰੋਟ ਦੀ ਬਿਮਾਰੀ ਆ ਗਈ ਆ ਗੰਨੇ ਨੂੰ, ਗੰਨਾ ਦਿਨੋਂ ਦਿਨ ਵਹੀ ਜਾਂਦਾ, ਕਿਸਾਨ ਦਾ ਵੱਡਾ ਨੁਕਸਾਨ ਹੋਣਾ ਜੇ ਜਿੰਨੀ ਮਿੱਲ ਲੇਟ ਹੋ ਗਈ। ਪਿਛਲੀ ਵਾਰੀ ਇਹਨਾਂ 31 ਦਸੰਬਰ ਨੂੰ ਜਾ ਕੇ ਮਿੱਲਾਂ 31 ਨਵੰਬਰ ਨੂੰ ਚਲਾਈਆਂ ਤੇ ਅਸੀਂ ਚਾਹੁੰਦੇ ਸਾਡੀਆਂ 15 ਨਵੰਬਰ ਨੂੰ ਜਿਹੜੀਆਂ ਮਿੱਲਾਂ ਚੱਲਣ। ਫਿਰ ਅਸੀਂ ਡੀਏਪੀ ਜਿਹੜੀ ਆ ਖਾਦ, ਉਹ ਅਸੀਂ ਚਾਹੁੰਦੇ ਆ ਵੀ ਡੀਏਪੀ ਸਾਨੂੰ ਜਿਹੜੀ ਪਿਓਰ ਮਿਲੇ, ਕਿਉਂਕਿ ਪਿੱਛੇ ਜਿਹੇ ਸਾਰੇ ਡੀਏਪੀ ਦੇ ਜਿਹੜੇ ਸੈਂਪਲ ਆ ਉਹ ਫੇਲ ਹੋ ਗਏ ਆ।
ਤਾਂ ਆਪਾਂ 1450, 1470 ਰੁਪਏ ਖਰਚ ਕੇ ਡੀਏਪੀ ਲੈਣੀ ਆ ਤੇ ਜੇ ਡੁਪਲੀਕੇਟ ਮਿਲ ਗਈ ਤੇ ਉਹ ਦੱਸੋ ਉਹਦਾ ਕੀ ਕਿਸਾਨ ਕਿੱਥੇ ਉਹਦੀ ਭਰਪਾਈ ਕਰੂਗਾ? ਅਸੀਂ ਕਹਿੰਦੇ ਡੀਏਪੀ ਸਾਨੂੰ ਮਿਲੇ ਤੇ ਸਿਰਫ ਤੇ ਸਿਰਫ ਡੀਏਪੀ। ਉਹਦੇ ਨਾਲ ਇਹ ਨਾ ਵੀ 1400 ਰੁਪਏ ਦੀ ਡੀਏਪੀ ਆ, 1450 ਦੀ ਤੇ ਨਾਲ 1450 ਦਾ ਹੋਰ ਸਮਾਨ ਲਈਏ ਗੰਦਮੰਦ, ਉਹ ਬਿਲਕੁਲ ਨਹੀਂ ਲਵਾਂਗੇ। ਦੇਖੋ, ਐਸਡੀਐਮ ਸਾਹਿਬ ਆਏ ਸੀ, ਐਸਡੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਤੇ ਇਹ ਤੁਹਾਡੀ ਜਿਹੜੀ ਖੇਤੀਬਾੜੀ ਮੰਤਰੀ ਆ ਉਹਦੇ ਲੈਵਲ ਦੀਆਂ ਮੰਗਾਂ ਸਾਰੀਆਂ, ਅਸੀਂ ਤੁਹਾਨੂੰ ਖੇਤੀਬਾੜੀ ਮੰਤਰੀ ਕੋਲ ਟਾਈਮ ਲੈ ਕੇ ਦਿੰਨੇ ਆ, ਤੁਸੀਂ ਬਹਿ ਕੇ ਆਪਣੀ ਮੀਟਿੰਗ ਕਰੋ, ਜੇ ਤੁਹਾਡਾ ਮਸਲਾ ਹੱਲ ਹੋ ਜਾਊਗਾ ਤੇ ਠੀਕ ਆ, ਜੇ ਨਾ ਹੋਊਗਾ ਤੇ ਤੁਸੀਂ ਦੁਬਾਰਾ ਆਪਣਾ ਸੰਘਰਸ਼ ਜਿਹੜਾ ਸ਼ੁਰੂ ਕਰ ਲਓ। ਅਸੀਂ ਵੀ ਇਹੋ ਗੱਲ ਉਹਨਾਂ ਨੂੰ ਕਹੀ ਆ ਵੀ ਖੇਤੀਬਾੜੀ ਮੰਤਰੀ ਸਾਡੇ ਨਾਲ ਬਹਿ ਕੇ, ਖੇਤੀਬਾੜੀ ਦਾ ਮੰਤਰੀ ਬਵੇ ਨਾਲ, ਸਾਰਾ ਮਹਿਕਮੇ ਦੇ ਅਫਸਰ ਬਹਿਣ, ਬਹਿ ਕੇ ਸਾਨੂੰ ਇਹਦਾ ਹੱਲ ਦੱਸਣ ਵੀ ਇਹਦਾ ਹੱਲ ਕੀ ਕੱਢਿਆ, ਤੇ ਜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਫਿਰ ਅਸੀਂ ਅਗਲਾ ਜਿਹੜਾ ਰਣਨੀਤੀ ਆ ਉਹ ਸੰਘਰਸ਼ ਵਧਾਵਾਂਗੇ, ਰੇਲਵੇ ਟਰੈਕਾਂ ਤੇ ਜਾਵਾਂਗੇ, ਰੋਡਾਂ ਤੇ ਬਵਾਂਗੇ, ਵੱਖ-ਵੱਖ ਥਾਂ ਤੇ ਬਵਾਂਗੇ, ਪੰਜਾਬ ਦੀਆਂ ਟੋਟਲ ਜਥੇਬੰਦੀਆਂ ਰੋਡਾਂ ਤੇ ਬਹਿਣਗੀਆਂ। ਤੇ ਇਹ ਕਰਕੇ ਬੇਨਤੀ ਅਸੀਂ ਤੇ ਇਹੋ ਗੱਲ ਕਰਕੇ ਆਏ ਆ ਵੀ ਡੀਸੀ ਸਾਹਿਬ ਸਰਕਾਰ ਨਾਲ ਗੱਲ ਕਰਨ ਤੇ ਸਰਕਾਰ ਜਿਹੜੀ ਉਹ ਸੰਜੀਦਾ ਕਰਨ, ਸਾਨੂੰ ਦੱਸਣ ਵੀ ਇਹਦਾ ਹੱਲ ਕੀ ਆ।